ਆਇਤ ਮਹਨੂਨ ਹੋ ਜਾਂਦੇ ਹਨ ਹਾਂਜੀ ਸਰ ਜਿਹੜਾ ਗ੍ਰੋ ਫੜਿਆ ਹੈ ਇਹਦੇ ਬਾਰੇ ਦੱਸ ਦਿਓ ਜੀ ਇਹ ਸਾਡੇ ਰਾਜਾ ਸਾਸੀ ਥਾਣੇ ਦੀ ਪੁਲਿਸ ਨੂੰ ਲਾ ਐਂਡ ਆਊਟਰ ਕੰਟਰੋਲ ਕਰਨ ਦੇ ਵਿੱਚ ਬਹੁਤ ਯੋਗ ਸਫਲਤਾ ਮਿਲੀ ਆ ਕਿਉਂਕਿ ਇਹ ਬੜਾ ਮੈਲੋਰੀਅਸ ਹੈਗੇ ਆ ਇਹਨਾਂ ਨੇ ਸਭ ਤੋਂ ਪਹਿਲਾਂ ਰਣਜੀਤ ਐਵੇਨਿਊ ਦੇ ਵਿੱਚ ਇੱਕ ਵਾਰਦਾਤ ਕੀਤੀ ਸੀ ਲੁੱਟਮ ਜੀ ਨੀਅਤ ਨਾਲ ਕਿੰਨੇ ਗੋਲੇ ਗਨ ਚਲਾਈ ਸੀ ਉਹ 191 ਨੰਬਰ ਮਕਦਮਾ ਥਾਣੇ ਰਣਜੀਤ ਐਵੇਨਿਊ ਚਨਲ ਤੇ ਦਰਜਿਆ ਇਸ ਤੋਂ ਇਲਾਵਾ ਇਹਦੇ ਵਿੱਚ ਇੱਕ ਕਰਨਦੀਪ ਸਿੰਘ ਆ ਉਹਦੇ ਤੇ ਪੈਸੇ ਲੈ ਕੇ ਕਤਲ ਕਰਨ ਦਾ ਥਾਣੇ ਅਜਨਾਲੇ ਦੇ ਵਿੱਚ ਦੋਮ ਕਰਨੇ ਦਰਜਿਆ 136 ਨੰਬਰ ਮਕਦਮਾ ਵਾ ਜਿਦੇ ਵਿੱਚ ਇਹਨਾਂ ਨੇ ਇੱਕ 17.5 ਸਾਲ ਦਾ ਮੁੰਡਾ ਲਾਵ ਮੈਰਿਜ ਕਰਾਈ ਸੀ ਉਹਨੇ ਤੇ ਕਿਸੇ ਦੇ ਕਹਿਣ ਤੇ ਉਹਨੂੰ ਇਹਨਾਂ ਨੇ ਮਰਡਰ ਕੀਤਾ ਸੀ ਕਿਡਨੈਪ ਕੀਤਾ ਪਹਿਲਾਂ ਫਿਰ ਉਹਨੂੰ ਮਰਡਰ ਕੀਤਾ ਸੀ ਉਸ ਕੇਸ ਦੇ ਵਿੱਚ ਇੱਕ ਇਹ ਤੇ ਇੱਕ ਦਾ ਸਾਥੀ ਗਗਨ ਜਿਹੜਾ ਉਹ ਯੋ ਆ ਉਸ ਤੋਂ ਇਲਾਵਾ ਇਹਨਾਂ ਨੇ ਇੱਕ ਪਹਿਲਾਂ 2117 ਦੇ ਵਿੱਚ ਮਰਡਰ ਕੀਤਾ ਸੀ ਅਜਨਾਲੇ ਇੱਕ ਉਹਦੇ ਵਿੱਚ 182 ਨੰਬਰ ਮਕਦਮਾ ਦਰਜਿਆ 2017 ਦਾ ਕਤਲ ਦਾ ਪੁਲਿਸ ਸਟੇਸ਼ਨ ਅਜਨਾਲੇ ਦੇ ਵਿੱਚ ਉਹਦੇ ਵਿੱਚ ਵੀ ਇਹ ਕਰਨਦੀਪ ਤੇ ਗੱਟੇ ਨੂੰ ਭਗੋੜੇ ਆ ਇਸ ਤੋਂ ਇਲਾਵਾ ਹੁਣ ਇਹ ਜਿੰਦ ਪਰਸੋਂ ਅਸੀਂ ਰਾਤ ਫੜਿਆ ਇੱਕ ਜਨ ਕਾਲ ਦੇ ਵਿੱਚ ਸ਼ੀਏ ਜਨੇ ਫਸਟਨਰਾਂ ਨਾਲ ਲੈਂਸ ਹੋ ਕੇ ਕਿਸੇ ਲੁੱਟਖੋ ਦੀ ਵਾਰਦਾਤ ਨੂੰ ਇਨਜਾਮ ਦੇਣ ਲਈ ਰੈਕੀ ਕਰ ਰਿਹਾ ਸੀਗੇ ਇਸ ਤੋਂ ਪਹਿਲਾਂ ਇਹਨਾਂ ਨੇ ਅਜਨਾਲੇ ਤੋਂ ਇੱਕ ਮੋਟਰਸਾਈਕਲ ਵੀ ਖੋ ਕੇ ਜਾਂ ਚੋਰੀ ਕਰਕੇ ਲਿਆਂਦਾ ਵਾ ਜਿਹੜਾ ਕਿੱਥੇ ਵਾਦਨਾ ਸੀ ਇਹਨਾਂ ਦੇ ਵਾਰਦਾਤ ਦੇ ਵਿੱਚ ਤੇ ਉਦੋਂ ਸਾਡੀ ਪੁਲਿਸ ਰਾਤ ਟਾਕੇ ਦੇ ਉੱਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗੱਡੀ ਘੁਮਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਮੁਸ਼ਕਲਤ ਦੇ ਨਾਲ ਸਾਡੀ ਪੁਲਿਸ ਪਾਰਟੀ ਨੇ ਕਾਬੂ ਕੀਤਾ ਤੇ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਆੜੇ ਇੱਕ ਪਿਸਤੌਲ 315 ਬੋਰ ਤੇ ਜਿੰਦਾ ਰੌਂਦ ਇੱਕ 에ਅਰ ਸ਼ਾਟਅਰ ਗਨ ਤੇ ਇੱਕ ਜਿਹੜਾ ਹੈਗਾ ਵਾ ਕਢਾਉਣਾ ਪਿਸਤੌਲ ਇਹਨਾਂ ਤੋਂ ਬਰੰਦ ਹੋਇਆ ਇਸ ਤੋਂ ਇਲਾਵਾ ਇਹਨਾਂ ਨੂੰ ਆ ਜਿਹੜੇ ਪੰਜ ਟਾਈਪ ਹੁੰਦੇ ਆ ਫਲਾਈ ਦੇ ਵਿੱਚ ਪਾਈਦੇ ਆ ਲੋਹੇ ਦੇ ਇਹ ਮਿਲਿਆ ਇਸ ਤੋਂ ਇਲਾਵਾ ਇਹਨਾਂ ਨੂੰ 6 ਮੋਬਾਈਲ ਬਰਾਮਦ ਕੀਤੇ ਆ ਇੱਕ ਜਨ ਗੱਡੀ ਬਰਾਮਦ ਕੀਤੀ ਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕੋਈ ਵੱਡੀ ਵਾਰਦਾਤ ਜਿਹੜੀ ਹੀ ਇਹਨਾਂ ਨੇ ਕਰਨੀ ਸੀ ਉਹਦੇ ਤੋਂ ਪਛਾਣ ਹੋ ਗਿਆ ਵਾ ਤੇ ਹੁਣ ਇਹਨਾ ਮਸ਼ੀਨ ਰਿਮਾਂਡ ਦੇ ਉੱਤੇ ਲਿਆ ਕੇ ਪੁੱਛਕਿਸ਼ ਕਰ ਰਹੇ ਆ ਜਿਹੜੀਆਂ ਹੋਰ ਵੀ ਇਹਨਾਂ ਨੇ ਕੋਈ ਵਾਰਦਾਤਾਂ ਕੀਤੀਆਂ ਹੋਗੀਆਂ ਉਹ ਅਸੀਂ ਸਫਾ ਵਿੱਚ ਸੰਦੇ ਲਿਆ ਕੇ ਤੇ ਉਹਨਾਂ ਸਾਰੇ ਥਾੜਿਆਂ ਨੂੰ ਸੂਚਿਤ ਕਰਾਂਗੇ ਤੇ ਜਿਹਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪੈ ਸਕੀ ਉਹਨੇ ਫਿਲਹਾਲ ਹਾਣੇ ਅਜਨਾਲੇ ਦੇ ਤੇ ਰੰਜੀਤ ਦੇ ਵਾਲੇ ਮਕਦਮੇ ਦੇ ਵਿੱਚ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਣੀ ਸਰ ਇਹ ਆਲਰੇਡੀ ਬੰਦੇ ਜਰਾਈ ਪੇਸ਼ਾ ਨੇ ਉਮਰਾਂ ਤੋਂ ਬਹੁਤ ਘੱਟ ਲੱਗ ਰਹੇ ਨੇ ਮਤਲਬ ਕੀ ਬੈਕਗ੍ਰਾਉਂਡ ਕੀ ਸੀ ਇਹਨਾਂ ਦਾ ਤੁਹਾਨੂੰ ਦੱਸ ਹੀ ਦਿੱਤੇ ਜਿਹੜੇ ਮਕਦਮੇ ਜਿਹਦੇ ਚ ਕਰਨਦੀਪ ਸਿੰਘ ਜਿਹੜਾ ਵਾ ਤੇ ਇੱਕ ਜਗਨ ਜਿਹੜਾ ਵਾ ਉਹ ਕਤਲ ਦੇ ਕੇਸਾਂ ਦੇ ਵਿੱਚ ਭਗੋੜਿਆ ਤੇ ਇਤੋਂ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਜਿਹੜੀ ਹੈਗੀ ਆ ਨੀਤੀ ਉਹ ਅਪਰਾਧ ਦੇ ਵਿੱਚ ਕਿੰਨੀ ਕੁ ਲੱਗੀ ਹੋਈ ਆ ਸਰ ਇਹ ਕੁਝ ਸਪੈਸ਼ਲਰ ਵੀ ਹੈ ਕਿ ਸਪੈਸ਼ਲਰ ਲੈ ਕੇ ਵੀ ਜਿਹੜਾ ਮਨੂ ਜਨਾਲੇ ਸਾਡੇ ਤੋਂ ਪਤਾ ਲੱਗਾ ਵੀ ਜਿਹੜਾ ਲਵ ਮੈਰਿਜ ਵਾਲਾ ਮੁੰਡਾ ਇਹਨਾਂ ਨੇ ਮਾਰਿਆ ਉਹ ਇਹਨਾਂ ਨੇ ਇਸੇ ਟੱਕਰ 'ਚ ਮਾਰਿਆ ਸੀ ਸਾਡ ਡਿਊਰ ਇਨਵੈਸਟੀਗੇਸ਼ਨ ਹੋ ਰਹੀ ਖਲਾਸੋ ਦੀ ਸੰਭਾਵਨਾ ਬਿਲਕੁਲ ਜੀ ਇਹਨਾਂ ਦਾ ਰਿਵਾਰਡ ਹੈ 16 ਤਰੀਕ ਤੱਕ ਇਹਨਾਂ ਤੋਂ ਪੂਰੀ ਢੰਗਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਆ ਜਿਹੜੀਆਂ ਹੋਰ ਵੀ ਇਲਾਕੇ 'ਚ ਵਾਰਦਾਤਾਂ ਕੀਤੀਆਂ ਹੋਣਗੀਆਂ ਉਹ ਵੀ ਸਾਰੀਆਂ ਟ੍ਰੇਸ ਕਰਾਂਗੇ ਕੱਲ ਇਹਨਾਂ ਨੂੰ ਅਸੀਂ ਸੀਆਈਏ ਵੀ ਲੈ ਕੇ ਜਾ ਰਹੇ ਆ ਤੇ ਬਾਕੀ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਜੜਾਵਾ ਲੋਕਾਂ ਨੇ ਸੁੱਖ ਦਾ ਸਾਹ ਲਿਆ ਵਾ ਸਰ ਜਿਹੜੀ ਜੈਨ ਗੱਡੀ ਆ ਉਹ ਇਹਨਾਂ ਦੀ ਆਪਣੀ ਕੋ ਚੋਰੀ ਦੀ ਪਾਈ ਗਈ ਆ ਉਹ ਚੱਕੀ ਲੱਗਦੀ ਆ ਆਰਟੀਆ ਆਫਿਸ ਨੂੰ ਪਤਾ ਲੱਗੂਗਾ ਵੀ ਉਹ ਦਲਤਿਆ ਕੇ ਠੀਕ ਆ ਡਿਊਰਿੰਗ ਇਨਵੈਸਟੀਗੇਸ਼ਨ ਥੈਂਕ ਯੂ